ਲੋਕ ਤਾਂ ਕਹਿੰਦੇ ਨੇ ਵੀ ਫਾਰਮ 'ਚ ਖੜ ਕੇ ਬੱਕਰੀ ਨਹੀਂ ਪਲਦੀ ਹੈਗੀ। ਜਿੰਨਾ ਲੋਕ ਕਹਿੰਦੇ ਆ ਵੀ ਬੱਕਰੇ ਦਾ ਕੱਦ ਐਡਾ ਬੜਾ ਹੈ ਨਹੀਂ, ਵੀ ਅਸੀਂ ਪਹਿਲਾਂ ਵੀਡੀਓ ਦੇ ਵਿੱਚ ਕਿਹਾ ਤਾਂ ਵੀ ਅੜਤਾਲੀ ਉਣੰਜਾ ਇੰਚ ਦਾ, ਤਾਂ ਹੁਣ ਲੋਕ ਦੱਸ ਦੇਣਗੇ ਕਮੈਂਟ। ਬਾਕੀ ਜਿਹੜੇ ਵੀਰਾਂ ਨੇ ਹੁਣ ਦੇਖਿਆ ਉਹਨਾਂ ਨੂੰ ਪਤਾ ਹੋਊਗਾ ਵੀ ਕਿੰਨਾ ਹੈ। ਇਹਨੇ ਸੂਆ ਦੇਣਾ ਹਲੇ ਵੀਰੇ, ਗੱਭਣ ਨਹੀਂ ਕਰਾਈ, ਦੁੱਧ ਇੱਕਣੇ ਦਿੰਦੀ ਹੈ ਇਹ, ਢਾਈ ਤਿੰਨ ਲੀਟਰ ਦੁੱਧ ਇੱਕਣੇ ਦਿੰਦੀ ਹੈ, ਸੂਈ ਨਹੀਂ ਹੈਗੀ ਹਲੇ। ਆਹ ਵੀ ਪੱਠ ਨੇ ਦੇਖ ਲਓ, ਗੱਭਣ ਹੋਣਾ ਹਲੇ ਜੀ, ਇਹ ਬਿਨਾਂ ਗੱਭਣ ਹੋਏ ਤੋਂ ਦੁੱਧ ਦਿੰਦੀ ਹੈ ਜੀ ਇਹ।
ਗੱਲ ਪੱਕੀ ਆ। ਅੱਛਾ, ਕਿੰਨਾ ਕੁ ਦੁੱਧ ਦਿੰਦੀ ਆ ਇਹ?
ਵਾ ਢਾਈ ਤਿੰਨ ਲੀਟਰ ਦੁੱਧ ਦੇ ਦਿੰਦੀ ਹੈ ਜੀ।
ਇਹਦਾ ਵੀ ਖੋਲ ਦੇਗਾ ਝੋਲਾ?
ਹਾਂ, ਇਹਦਾ ਵੀ।
ਲੈ ਵੀ, ਇਹ ਵੀ ਬਿਨਾਂ ਸੂਏ ਦੁੱਧ ਦਿੰਦੀ ਆ।
ਦੇਖੋ ਬਾਈ ਦੀ ਹੁਣ ਸੇਵਾ ਸੰਭਾਲ ਵੱਧ ਆ, ਹੁਣ ਬਾਰਾਂ ਮਹੀਨੇ ਤੀਹ ਦਿਨ ਦਾਣਿਆਂ ਤੇ ਰਹਿੰਦੀਆਂ ਬੱਕਰੀਆਂ ਇਹ।
ਅੱਛਾ।
ਹਾਂ, ਵੀਡੀਓ ਦੇ ਵਿੱਚ ਤਾਂ ਹਰੇਕ ਕਹਿੰਦਾ ਸਾਡੀ ਸੱਤ ਲੀਟਰ ਦੁੱਧ ਦਿੰਦੀ ਹੈ। ਬਾਈ ਕਹਿੰਦਾ ਸੱਤ ਲੀਟਰ ਦੁੱਧ ਅਸੀਂ ਚੋ ਕੇ ਲਵਾਂਗੇ, ਬੱਕਰੀ ਵੀ ਦੇਖਾਂਗੇ, ਕੱਦ ਕਾਠ ਵੀ ਦੇਖਾਂਗੇ, ਉਹਨੂੰ ਸੱਤ ਲੱਖ ਦੀ ਉਹ ਖਰੀਦਾਂਗੇ। ਬਾਈ ਕਹਿੰਦਾ ਲੱਖ ਰੁਪਏ ਲੀਟਰ ਦੁੱਧ ਦਾ, ਕਹਿੰਦਾ ਵੀ ਜਿੰਨੀਆਂ ਰੱਬੋਂ ਵਾਲੀਆਂ ਸਾਰੀਆਂ ਇਕੱਠੀਆਂ ਕਰ ਦੂੰਗਾ ਜੀ। ਜੱਟਾਂ ਦੀਆਂ ਬੱਕਰੀਆਂ ਜੱਟਾਂ ਦੇ ਫਾਰਮ 'ਚ ਅੱਜ ਬੁੱਕਦੀਆਂ ਫਿਰਦੀਆਂ ਨੇ।
ਨੇ ਆਪਾਂ
ਪੰਜ ਸੌ ਬੱਕਰੀ ਦਾ ਟਾਰਗੇਟ ਹੈ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਵੀਡੀਓ ਵਿੱਚ ਸਵਾਗਤ ਆ। ਅੱਜ ਇੰਦਗੜ੍ਹ ਪਹੁੰਚੇ ਹੋਏ ਸੀ ਬਾਈ ਮੇਲੇ ਦੇ ਵਿੱਚ, ਤੇ ਬਾਈ ਭੁਪਿੰਦਰ ਚੰਡੀਗੜ੍ਹ ਦੀਆਂ ਬੱਕਰੀਆਂ ਦਿਖਾਉਂਦੇ ਆਪਾਂ, ਉਹਨਾਂ ਦੇ ਮਾਲ ਦੇ ਵਿੱਚ ਖੜੇ ਆ। ਤੇ ਆਹ ਬਾਈ ਦਾ ਬਰੀਡਰ ਆ, ਇੱਧਰ ਆਪਾਂ ਇਹ ਤੋਂ ਗੱਲਬਾਤ ਸ਼ੁਰੂ ਕਰਦੇ ਆ। ਤੇ ਬਾਈ ਬੁੱਧੂ ਹੋਊਗਾ ਵੀਡੀਓ ਦੇ ਵਿੱਚ ਆਪਣੇ ਨਾਲ, ਤੇ ਇੱਕ ਬਾਈ ਦਾ ਬੇਟਾ ਗਾ, ਉਹ ਵੀ ਇਹ ਵੀਡੀਓ ਦੇ ਵਿੱਚ ਆ। ਬਾਈ ਸਤਿ ਸ੍ਰੀ ਅਕਾਲ ਬੁੱਧੂ।
ਸਤਿ ਸ੍ਰੀ ਅਕਾਲ ਬਾਈ ਜੀ।
ਕਿੰਨੀਆਂ ਬੱਕਰੀਆਂ ਨੇ ਇਹ?
ਬੱਕਰੀਆਂ ਤਾਂ ਹੋਣਗੀਆਂ ਵੀਰੇ ਸੌ ਤੇ ਬਾਹਰ, ਛੋਟਾ ਬੜਾ ਜਾਨਵਰ ਇੱਕ ਸੌ ਵੀਹ ਪੱਚੀ ਜਾਨਵਰ ਹੋਊਗਾ, ਛੋਟਾ ਬੜਾ ਮੇਮਣੇ ਪੱਠਾਂ ਤੱਕ ਜੀ।
ਹੂੰ।
ਤੇ ਉਰੇ ਦਾ ਬਸ ਪੱਚੀ ਤੀਹ ਕੇ ਪਸ਼ੂ ਲੈ ਕੇ ਆਏ ਜੀ ਅਸੀਂ ਬਸ ਬਸ ਮੇਲਾ ਮੱਥਾ ਟਿਕਾਉਣ ਵਾਸਤੇ ਜੀ।
ਠੀਕ ਆ।
ਹਾਂ ਜੀ।
ਤੇ ਆਹ ਬੱਕਰੇ ਬਾਰੇ ਦੱਸੀ ਬਾਈ, ਇਹ ਕਿਹੜੇ ਖਾਨਦਾਨ ਦਾ ਤੇ ਕਿੰਨੀ ਹਾਈਟ ਲੈਂਥ ਹੋ ਗਈ ਇਹਦੀ?
ਇਹ ਬੱਕਰਾ ਵੀਰੇ ਰੱਬੋਂ ਵਾਲਾ ਹੈ, ਬੱਕਰੀਆਂ ਦੇ ਵਿੱਚੋਂ ਆ।
ਹੂੰ।
ਠੀਕ ਹੈ ਨਾ, ਇਹ ਸੰਤਾਲੀ ਇੰਚ ਹਾਈਟ ਹੋ ਗਈ ਇਹਦੀ, ਸੰਤਾਲੀ ਪਲੱਸ ਆ।
ਅੱਛਾ।
ਛੇ ਦੰਦ ਆ। ਦੇਖਣ ਵਾਲਾ ਤਾਂ ਵੀਡੀਓ ਦੇ ਵਿੱਚ ਕਹੀ ਜਾਂਦੇ ਜਣ ਤੇ ਵੀ ਵੀਡੀਓ 'ਚ ਲੋਕ ਕੁਛ ਹੀ ਦੱਸੀ ਜਾਂਦੇ ਆ, ਕਾਹਨੂੰ ਅੱਜ ਤੁਹਾਡੇ ਸਾਹਮਣੇ ਹੀ ਆ ਤਾਂ ਮੇਲੇ ਬੱਕਰਾ ਲੈ ਕੇ ਆਂਦਾ, ਨਹੀਂ ਤਾਂ ਬੱਕਰਾ ਮੇਲੇ ਲੈ ਕੇ ਵੀ ਨਹੀਂ ਆਉਂਦਾ, ਜੇ ਦਿਖਾਉਣ ਵਾਸਤੇ ਹੀ ਲੈ ਕੇ ਆਂਦਾ ਤਾਂ ਆਪਾਂ ਨੇ।
ਹੂੰ ਇਹ ਰੱਬੋ ਵਾਲਿਆਂ ਦੀ ਬਰੀਡ ਆ।
ਰੱਬੋ ਵਾਲਿਆਂ ਦੀ ਬਰੀਡ ਆ ਇਹ। ਬਾਈ ਤਾਰੀ ਮਾਮੇ ਦੇ ਘਰ ਤੋਂ ਬੱਕਰੀ ਲੈ ਕੇ ਗਿਆ ਤਾਂ ਬਾਈ ਲਾਲਾ ਡੇਢ ਲੱਖ ਦੀ।
ਅੱਛਾ।
ਫੈੜ ਪੱਠ ਲੈ ਕੇ ਗਿਆ ਤਾਂ ਉਹ ਬੱਕਰੀ ਨੇ ਜਾ ਕੇ ਘਰੇ ਜਾ ਕੇ ਮੇਮਣਾ ਦਿੱਤਾ ਜੀ ਇਹ।
ਆ ਇਹ ਤਾਰੀ ਦੇ ਘਰੋਂ ਗਈ?
ਆ ਮਾਂ ਹੈ ਜੀ ਇਹਦੀ ਬੱਕਰੇ ਦੀ। ਇਹ ਤਾਰੀ ਦੇ ਘਰੋਂ ਗਈ ਤੀ ਜੀ ਇਹ ਚੱਲ ਕੇ, ਇਹ ਡੇਢ ਲੱਖ ਰੁਪਏ ਦੀ ਲਈ ਤੀ ਇਹ ਜੀ।
ਅੱਛਾ।
ਜਦ ਇਹ ਦੋ ਦੰਦ ਤੀ ਇਹ।
ਹੂੰ।
ਹਾਂ ਜੀ।
ਹੁਣ ਕਿੰਨੇ ਹੋ ਗਈ ਇਹ?
ਹੁਣ ਪੂਰੇ ਦੰਦੀ ਹੈ ਜੀ ਇਹ।
ਇਹਦਾ ਇਹ ਮੇਮਣਾ?
ਇਹਦਾ ਮੇਮਣਾ ਜੀ ਇਹ।
ਇੱਕ ਹੀ ਦਿੱਤਾ ਸੀ ਇਹ?
ਨਾ ਨਾ, ਤਿੰਨ ਮੇਮਣੇ ਦਿੱਤੇ ਤੇ ਜੀ ਇਹਨੇ, ਦੋ ਇਹਦੇ ਨਾਲ ਦੀਆਂ ਪੱਠਾਂ ਨੇ ਜੀ।
ਪੱਠਾਂ ਉਹ ਹੈਗੀਆਂ ਉਰੇ?
ਉਹ ਹੈਗੀਆਂ ਜੀ ਉਰੇ।
ਠੀਕ ਆ। ਅੱਛਾ, ਇਹ ਤਿੰਨ ਨਾਲ ਦਾ ਹੈ?
ਤਿੰਨ ਨਾਲ ਦਾ, ਹਾਂ ਜੀ।
ਹੂੰ, ਵਿੱਚ ਕਹਿੰਦੇ ਹੁੰਦੇ ਆ ਬਈ ਤਿੰਨ ਨਾਲ ਦੇ ਵੀ ਪਲਦੇ ਨਹੀਂ ਹੁੰਦੇ ਹਨਾ?
ਨਾ ਨਾ, ਪਲਦੇ ਆ ਵੀਰੇ, ਦੇਖ ਲੈ ਤੇਰੇ ਸਾਹਮਣੇ ਹੀ ਆ, ਦੇਖ ਲੈ ਪਲਿਆ ਦੋ ਪੱਠਾਂ ਉਹ ਵੀ ਉਰੀ ਬੈਠੀਆਂ ਨੇ, ਉਹ ਵੀ ਦਿਖਾਵਾਂਗੇ ਆਪਾਂ। ਇਹਦੀਆਂ ਸਕੀਆਂ ਭੈਣਾਂ।
ਲੰਬਾਈ ਕਿੰਨੀ ਹੋਊ ਬੱਕਰੇ ਦੀ?
ਲੰਬਾਈ ਦਾ ਵਾਧੂ ਆ ਵੀਰੇ, ਦੇਖ ਪੈਂਹਠ ਦੇ ਇੰਚ, ਪੈਂਹਠ ਇੰਚ ਹੋਊਗਾ ਲੰਬਾਈ ਦੇ ਵਿੱਚ। ਜਿਵੇਂ ਕਹਿੰਦੇ ਆ ਨਾ ਪਹਿਲਾਂ ਵੀ ਬੰਦੇ ਕਹਿੰਦੇ ਨੇ ਫੀਤਾ ਮੁੱਕ ਜਾਂਦਾ, ਉਹ ਕੰਮ ਹੋ ਜਾਂਦਾ। ਇਹਦੇ ਤੇ ਫੀਤਾ ਪਾ ਕੇ ਦੇਖੇ ਅਗਲਾ, ਗੱਲਾਂ ਤਾਂ ਬਥੇਰੀਆਂ ਕਰਦਾ ਅਗਲਾ, ਸਾਹਮਣੇ ਖੜ ਕੇ ਦੇਖੇ ਤਾਂ ਫੇਰ ਪਤਾ ਲੱਗਦਾ।
ਠੀਕ ਆ। ਇਹ ਤੋਂ ਰਿਜ਼ਲਟ ਲੈ ਲੈ?
ਰਿਜ਼ਲਟ ਲੈ ਲਿਆ ਵੀਰੇ।
ਉਰੇ ਹੈਗਾ ਰਿਜ਼ਲਟ?
ਨਾ ਨਾ, ਉਰੇ ਨਹੀਂ ਲੈ ਕੇ ਆਏ, ਇਹਦੇ ਘਰੇ ਨਾ ਸੱਤ ਅੱਠ ਮੇਮਣੇ ਘਰੇ ਨੇ।
ਅੱਛਾ, ਘਰੇ ਆ?
ਘਰੇ ਨੇ, ਹਾਂ। ਦੁਬਾਰੇ ਤੁਹਾਡੀ ਵੀਡੀਓ ਬਣਵਾਵਾਂਗੇ, ਘਰ ਬੁਲਵਾ ਕੇ ਤੇ ਮੇਮਣੇ ਰਿਜ਼ਲਟ ਵੀ ਨਾਲ ਦੀ ਨਾਲ ਦਿਖਾਵਾਂਗੇ ਜੀ ਆਪਾਂ। ਹਾਂ ਜੀ।
ਤੇ ਇਹ ਬੱਕਰੀ ਬਾਰੇ ਦੱਸ ਬਾਈ, ਇਹਦੀ ਕੀ ਬਰੀਡ ਆ ਬੱਕਰੀ ਦੀ?
ਬਾਈ ਬਰੀਡ ਦੇਖੋ ਜੀ, ਇਹਦੇ ਵਿੱਚ ਇੱਕ ਤਾਂ ਬਰੀਕੀਆਂ ਬਾਹਲੀਆਂ ਤੀਆਂ, ਇੱਕ ਇਹਦਾ ਖਾਨਦਾਨ ਚੰਗਾ ਦਾ ਸ਼ੁਰੂ ਤੋਂ ਪਿੱਛੇ ਮਾਂ-ਬਾਪ ਤੇ ਘਰ ਦੀ ਬਰੀਡ ਤੀ ਇਹ, ਇੱਕ ਜੁੱਟ ਦੀਆਂ ਚੱਲੀਆਂ ਆਉਂਦੀਆਂ ਦੀਆਂ ਇਹ।
ਅੱਛਾ, ਵੀ ਜਿਹਦੇ ਕਰਕੇ ਇੰਨੇ ਰੁਪਏ ਲਾਤੇ।
ਹਾਂ ਜੀ, ਰੁਪਈਏ ਲਾਤੇ। ਹਾਂ, ਬਾਈ ਨੇ ਵੀ ਸ਼ੌਂਕ ਨਾਲੇ ਲਾਏ ਤੇ ਰੁਪਈਏ।
ਹੂੰ। ਤੇ ਬਾਕੀ ਦੀ ਹਾਈਟ ਕਿੰਨੀ ਹੋਊ ਬਾਈ ਬੱਕਰੀ ਦੀ ਇਹਦੀ?
ਬੱਕਰੀ ਦੀ ਹਾਈਟ ਹੋਊਗੀ ਵੀਰੇ ਚਾਲੀ ਇੰਚ।
ਚਾਲੀ ਇੰਚ।
ਹਾਂ ਜੀ।
ਤੇ ਬਾਈ ਐਂ ਕਮਾਈ ਬੱਕਰੀ ਐਂ ਲਾਈ ਇਹ ਆ ਬਈ, ਹੁਣ ਪਿੱਠ ਪੂੜਾ ਦਿਖਾਉਂਦੇ ਆ ਬਈ ਜਿਹੜੀਆਂ ਬੱਕਰੀਆਂ ਹੁੰਦੀਆਂ ਨੇ। ਆਹ ਦੇਖੋ। ਹੂੰ, ਸਹੀ ਆ। ਦੁੱਧ ਨੂੰ ਕਿਵੇਂ ਆ ਬਾਈ ਇਹ?
ਦੁੱਧ ਪੂਰਾ ਹੀ ਇਹਦੇ ਥੱਲੇ, ਬੱਕਰੀ ਥੱਲੇ ਦੁੱਧ ਵੱਧ ਸਾਰਾ ਕੁਝ ਦੇ, ਕੱਲੀ ਨੇ ਤਿੰਨ ਮੇਮਣੇ ਪਾਲੇ ਜੀ ਇਹਨੇ।
ਅੱਛਾ, ਵੀ ਤਿੰਨ ਮੇਮਣੇ ਰਜਾਇਆ ਦੁੱਧ ਤਾਂ ਹੋ ਗਈ ਹੈ ਨਾ। ਹੂੰ।
ਹਾਂ ਜੀ, ਇਹ ਪਹਿਲੇ ਸੂਏ ਦਾ ਇਹ ਬੱਚਾ ਜੀ, ਇਹ ਘਰੇ ਰੱਖਿਆ ਆਪਾਂ ਨੇ ਬਾਈ ਨੇ।
ਇਹਨੇ ਕਿੰਨੇ ਸੂਏ ਦੇਤੇ ਬਾਈ ਹੁਣ?
ਇਹਨੇ ਬੱਕਰੀਆਂ ਸੂਏ ਦੇ ਤੇ ਤਿੰਨ।
ਤਿੰਨ ਤਿੰਨ ਸੂਏ ਦੇਤੇ ਹੁਣ।
ਹਾਂ ਜੀ,
ਇਹ ਪਹਿ- ਪਹਿਲੇ ਸੂਏ ਦਾ।
ਇਹ ਪਹਿਲੇ ਸੂਏ ਦਾ ਹੀ ਇਹ।
ਠੀਕ ਆ।
ਹਾਂ ਜੀ,
ਇਹ ਕ੍ਰਾਸ ਕਿਹੜੇ ਬੱਕਰੇ ਤੋਂ ਸੀ?
ਇਹ ਕ੍ਰਾਸ ਬਾਈ ਮਾਮਾ ਤਾਰੀ ਦੇ ਘਰ ਤੋਂ ਆਈ ਦੀ, ਇਹ ਕ੍ਰਾਸ ਹੋ ਕੇ ਪਿੱਛੇ ਦੀ ਗੱਭਣ ਹੋ ਕੇ ਆਈ ਦੀ।
ਅੱਛਾ, ਪਿੱਛੋਂ ਹੀ ਸੀ।
ਹਾਂ ਜੀ, ਇਹ ਬੈਠੀ ਆ ਉਹਦੀ ਭੈਣ ਆਈ ਇਹ ਲੈ, ਇਹ ਬੱਕਰੇ ਦੀ ਭੈਣ ਆ ਲੈ।
ਠੀਕ ਆ। ਇਹ ਬੱਕਰੇ ਦੀ ਭੈਣ ਆ। ਹਾਈਟ ਇਹ ਵੀ ਚੰਗੀ ਕਰੀ ਜਾਂਦੀ ਹੈ ਨਾ ਬਈ।
ਹਾਂ ਜੀ,
ਕਿੰਨੇ ਦੰਦ ਹੋ ਗਏ ਇਹ?
ਇਹ ਵੀ ਛੇ ਦੰਦ ਹੋਊਗੀ ਜੀ, ਬੱਕਰਾ ਵੀ ਛੇ ਦੰਦ ਆ ਜੀ।
ਬੱਕਰਾ ਵੀ ਛੇ ਦੰਦ ਆ।
ਇਹਨੇ ਸੂਆ ਦੇਣਾ ਹਲੇ ਵੀਰੇ, ਗੱਭਣ ਨਹੀਂ ਕਰਾਈ, ਦੁੱਧ ਇੱਕਣੇ ਦਿੰਦੀ ਆ ਇਹ, ਢਾਈ ਤਿੰਨ ਲੀਟਰ ਦੁੱਧ ਇੱਕਣੇ ਦਿੰਦੀ ਆ, ਸੂਈ ਨਹੀਂ ਹੈਗੀ ਹਲੇ ਇਹ, ਗੱਭਣ ਕਰਾਈ ਨਹੀਂ।
ਹੂੰ। ਦੁੱਧ ਦਿੰਦੀ ਆ, ਗੱਭਣ ਕਰਾਈ ਨਹੀਂ?
ਹੁਣ ਇਹ ਭਾਦੋਂ ਹੀ ਬੱਕਰਾ ਛੱਡਾਂਗੇ ਇਹਦੇ ਪਰ ਹੀ।
ਅੱਛਾ, ਐਵੇਂ ਦੁੱਧ ਦੇਈ ਜਾਂਦੀ ਹੈ।
ਹਾਂ ਜੀ, ਐਵੇਂ ਦੁੱਧ ਦੇਈ ਜਾਂਦੀ ਆ। ਹਾਂ ਜੀ,
ਇਹ ਕਿਵੇਂ ਲਾ ਲਿਆ ਬਈ ਦੁੱਧ ਫਿਰ ਇਹਨੇ ਬਿਨਾਂ ਬੱਚਿਆਂ ਤੋਂ?
ਇਹ ਬਾਈ ਦੇਖੋ ਬਾਈ ਦੀ ਹੁਣ ਸੇਵਾ ਸੰਭਾਲ ਵੱਧ ਆ, ਹੁਣ ਬਾਰਾਂ ਮਹੀਨੇ ਤੀਹ ਦਿਨ ਦਾਣਿਆਂ ਤੇ ਰਹਿੰਦੀਆਂ ਬੱਕਰੀਆਂ ਇਹ।
ਅੱਛਾ।
ਹਾਂ, ਲੋਕ ਤਾਂ ਕਹਿੰਦੇ ਨੇ ਵੀ ਫਾਰਮ 'ਚ ਖੜ ਕੇ ਬੱਕਰੀ ਨਹੀਂ ਪਲਦੀ ਹੈਗੀ, ਇਹ ਬੱਕਰੀਆਂ ਬਾਹਰ ਹੀ ਨਹੀਂ, ਬਸ ਸਿਰਫ ਦੋ ਘੰਟਿਆਂ ਵਾਸਤੇ ਹੀ ਜਾਂਦੀਆਂ ਇਹ ਬਾਹਰ ਤਾਂ, ਬਸ ਦੋ ਘੰਟੇ ਵਾਸਤੇ, ਦੋ ਤਿੰਨ ਘੰਟੇ ਲਾ ਕੇ ਬੱਕਰੀਆਂ ਘਰੇ ਆਉਣੀਆਂ ਇਹ।
ਹੂੰ ਹੂੰ। ਬਾਹਰ ਚਰਦੀਆਂ ਨੇ। ਅੱਛਾ, ਲੈ ਵੀ ਬਿਨਾਂ ਸੂਏ ਪੱਠ ਦੁੱਧ ਦੇਈ ਜਾਂਦੀ ਆ, ਇਹ ਸੇਵਾ ਦੇ ਸਿਰ ਤੇ ਹੁੰਦਾ ਵੀ।
ਹਾਂ ਜੀ, ਇੱਕ ਹੋਰ ਇਹਦੇ ਨਾਲ ਦੀ ਉਹ ਵੀ ਪੱਠ ਬਿਨਾਂ ਸੂਏ ਦੁੱਧ ਦਿੰਦੀ ਆ, ਉਹ ਵੀ ਉਹ ਵੀ ਬਾਈ ਦੇ ਘਰ ਦੀ ਬਰੀਡ ਹੈ।
ਉਹ ਵੀ ਬਿਨਾਂ ਸੂਏ ਦਿੰਦੀ ਆ ਦੋਨੇ। ਇਹ ਇਹ ਤਿੰਨੇ ਦਿਖਾਈ ਬਾਈ, ਤਿੰਨੇ ਦੇ ਤਿੰਨੇ ਨਾਗ ਜਿਹੜੇ।
ਹੈ ਇੱਕ ਇਹਦੀ ਪੱਠ ਇਹਦੇ ਨਾਲ ਦੀ ਘਰੇ ਰਹਿ ਗਈ ਜੀ, ਉਹ ਰਾਤ ਘਰੇ ਰਹਿ ਗਈ।
ਅੱਛਾ, ਘਰੇ ਰਹਿ ਗਈ।
ਹਾਂ, ਉਹ ਵੀ ਲੋਹੀ ਹੋਈ।
ਅੱਛਾ, ਲੋਹੀ ਆ।
ਹਾਂ ਜੀ, ਆਹ ਕਾਲੀ ਪੱਠ ਫੜ ਕੇ ਲੈ
ਹੂੰ। ਇਹਦੀ ਹਾਈਟ ਕਿੰਨੀ ਹੋ ਗਈ ਬੁੱਧੂ?
ਇਹ ਦੇਖ ਲੈ ਵੀਰੇ, ਚਾਲੀ ਇੰਚ ਹੋ ਗਈ ਇਹ, ਛੇ ਦੰਦ ਦਾ ਹਲੇ।
ਚਾਲੀ ਇੰਚ ਹੋ ਗਈ।
ਹਾਂ ਜੀ, ਬਿਆਲੀ ਤਰਤਾਲੀ ਇੰਚ ਹੋਊਗੀ ਆਰਾਮਦਾਰੀ ਨਾਲ।
ਜਾਊਗੀ ਬਿਆਲੀ ਤਰਤਾਲੀ। ਹੂੰ।
ਹਾਂ ਜੀ,
ਬਾਕੀ ਬਾਈ ਬੱਕਰੇ ਦੀ ਕੁਆਲਿਟੀ ਦੇਖ ਲਓ ਯਾਰ, ਕੰਨਾਂ ਦੀ ਲੈਂਥ ਨਾ, ਮੂੰਹ ਮੱਥਾ।
ਹਾਂ ਜੀ, ਘਰੇ ਬੱਚੇ ਨੇ ਇਹਦੇ ਨਾਲ, ਉਹ ਜੀ ਚਾਰ ਬੱਚੇ ਘਰੇ ਰੱਖੇ ਇਹਦੇ ਜੀ।
ਹਜੇ ਤੋਂ ਰਿਜ਼ਲਟ ਘਰੇ ਨੇ ਜਿਹੜੇ ਲੈਤੇ। ਅੱਛਾ, ਕਿੰਨੇ ਹਜੇ ਕਿੰਨੀਆਂ ਕੁ ਬੱਕਰੀਆਂ ਕਰਾਈਆਂ ਨੇ ਇਹ ਤੋਂ?
ਹਾਂ ਜੀ, ਹਲੇ ਤਾਂ ਬਸ ਉਹੀ ਪੰਜ ਚਾਰ ਕੇ ਕਰਾਈਆਂ ਤੀ, ਹੁਣ ਭਾਦੋਂ ਹੀ ਕਰਾਵਾਂਗੇ ਵੀਰੇ ਤੇ ਬੱਕਰੀਆਂ ਗੱਭਣਾ।
ਬਾਅਦ ਚ ਸਾਰੀਆਂ ਇਹ ਤੋਂ ਹੈ।
ਹਾਂ ਜੀ, ਆਹ ਵੀ ਪੱਠ ਨੇ ਦੇਖ ਲਓ, ਗੱਭਣ ਹੋਣਾ ਹਲੇ ਜੀ, ਇਹ ਬਿਨਾਂ ਗੱਭਣ ਹੋਏ ਤੋਂ ਦੁੱਧ ਦਿੰਦੀ ਹੈ ਜੀ ਇਹ।
ਹੂੰ। ਅੱਛਾ, ਇਹ ਵੀ ਬਿਨਾਂ ਗੱਭਣ। ਇਹ ਕਿਹੜੀ ਬੱਕਰੀ ਦੀ ਆ?
ਹਾਂ, ਇਹ ਬੱਕਰੀ ਇਹਦੀ ਮਾਂ ਉਰੀ ਬੈਠੀ ਹੈ ਜੀ, ਆਪਣੇ ਕੋਲੇ ਹੈ ਇਹਦੀ ਮਾਂ।
ਅੱਛਾ, ਇਹਦੀ ਵੀ ਹੈਗੀ ਚਾਲੀ।
ਹਾਂ ਜੀ, ਉਹ ਵੀ ਦਿਖਾਵਾਂਗੇ। ਇਹਦੀ ਚਾਲੀ ਇੰਚ ਹੈ ਜੀ, ਇਹ ਵੀ ਛੇ ਦੰਦ ਹੈ ਜੀ, ਹੁਣ ਪਹਿਲੇ ਸੂਏ ਗੱਭਣ ਕਰਾਉਣੀ ਹੈ ਜੀ ਇਹ।
ਹੂੰ। ਅੱਛਾ, ਇਹ ਬਿਨਾਂ ਸੂਏ ਕਿੰਨਾ ਕਿ- ਕਿੰਨਾ ਕੁ ਦੁੱਧ ਦੇ ਦਿੰਦੀਆਂ ਨੇ ਦੋਨੇ?
ਹਾਂ ਜੀ, ਬਿਨਾਂ ਸੂਏ ਦੁੱਧ ਦਿੰਦੀਆਂ ਨੇ। ਹਾਂ ਜੀ,
<laughs> ਗੱਲ ਪੱਕੀ ਆ। ਅੱਛਾ, ਕਿੰਨਾ ਕੁ ਦੁੱਧ ਦਿੰਦੀ ਆ ਇਹ?
ਵਾ ਢਾਈ ਤਿੰਨ ਲੀਟਰ ਦੁੱਧ ਦੇ ਦਿੰਦੀ ਹੈ ਜੀ।
ਇਹਦਾ ਵੀ ਖੋਲ ਦੇਗਾ ਝੋਲਾ?
ਹਾਂ, ਇਹਦਾ ਵੀ ਖੋਲ ਦਵੇਂ ਜਾਂ ਕਿ ਖੋਲ ਦੇ ਬਾਈ
ਖੋਲੀ ਮਾੜਾ ਜਿਹਾ। ਲੈ ਵੀ ਇਹਦਾ ਵੀ ਝੋਲਾ ਖੋਲ ਦਿੰਨੇ ਆ ਬਾਈ।
ਮਨੇ ਨੂੰ ਫੜ ਮਾੜੀ ਬੁੱਧੂ
ਆਪਾਂ ਝੋਲੇ ਖੋਲਣ ਨੂੰ ਤਾਂ ਨਹੀਂ ਕਹਿੰਦੇ, ਕਈ ਵਾਰੀ ਇਤਰਾਜ਼ ਕਰ ਜਾਂਦੇ ਆ ਬਾਈ ਵੀ ਅਸੀਂ ਹਾਂ ਵਿੱਚੋਂ।
ਲੈ ਵੀ, ਇਹ ਵੀ ਬਿਨਾਂ ਸੂਏ ਦੁੱਧ ਦਿੰਦੀ ਆ।
ਨਾ ਨਾ, ਉਹ ਤਾਂ ਗੱਲ ਕਹਿੰਦੇ ਆ।
ਤੇ ਠੀਕ ਹੈ। ਹੁਣ ਇਹ ਬਾਈ ਬਿਨਾਂ ਸੂਏ ਵੀ ਬੱਚਿਆਂ ਦਾ ਤੇ ਉਹ ਵੀ ਨਹੀਂ ਇਹਨਾਂ ਨੂੰ ਹਨਾ, ਤਾਂ ਵੀ ਦੁੱਧ ਦਿੰਦੀਆਂ ਨੇ।
ਤਾਂ ਵੀ ਦੁੱਧ ਦਿੰਦੀਆਂ ਨੇ। ਹਾਂ
ਜੇ ਜੇ ਮੈਂ ਸੂ ਕੇ ਦਿੰਦੀਆਂ ਇਹ ਤਾਂ ਵੱਧ ਦਿੰਦੀਆਂ, ਫਿਰ ਫਰਕ ਰਹਿੰਦਾ ਨਾ।
ਹਾਂ ਜੀ, ਫਰਕ ਪੈ ਜਾਂਦਾ। ਹਾਂ ਜੀ।
ਹੂੰ ਲੈ ਵੀ ਆ ਵੀ ਕਾਲੀ ਬੱਕਰੀ, ਇਹ ਇਹ ਕਿਹੜੇ ਘਰ ਦੀ ਆ ਬੱਕਰੀ?
ਇਹ ਬਾਈ ਦੇ ਆਪਣੇ ਘਰੇ ਬਰੀਡ ਤਿਆਰ ਕਰੀ ਹੈ ਜੀ ਬਾਈ ਨੇ ਇਹ।
ਅੱਛਾ,
ਹਾਂ, ਇਹ ਬਾਈ ਨੇ ਸਭ ਤੋਂ ਪਹਿਲਾਂ ਬੱਕਰੀ ਲਈ ਤੀ, ਉਹਦੀ ਹੀ ਇਹ ਜੀ।
ਹੈ ਇਹ ਵੀ ਰੱਬੋ ਵਾਲਿਆਂ ਦੀ ਆ?
ਹਾਂ, ਇਹ ਵੀ ਰੱਬੋ ਵਾਲੇ ਦੀ।
ਸਾਰੀ ਬਰੀਡ ਰੱਬੋ ਵਾਲਿਆਂ ਦੀ ਆ?
ਜ਼ਿਆਦਾ ਤੋਂ ਜ਼ਿਆਦਾ ਬਾਈ ਕੋਲੇ ਤਾਂ ਰੱਬੋ ਵਾਲੀਆਂ ਬੱਕਰੀਆਂ ਨੇ ਜ਼ਿਆਦਾ ਜੀ।
ਅੱਛਾ।
ਹਾਂ ਜੀ, ਚੁਣ ਚੁਣ ਕੇ ਖਰੀਦੀਆਂ ਨੇ ਲੋਕਾਂ ਦੇ ਘਰੋਂ, ਇੱਕ ਇੱਕ ਬੱਕਰੀ ਖਰੀਦ ਖਰੀਦ ਕੇ ਇਕੱਠੀਆਂ ਕਰੀਆਂ ਜ਼ਿਆਦਾ ਜਣ ਤੇ ਬਾਈ ਤਾਰੀ ਦੇ ਘਰੋਂ ਇਕੱਠੀਆਂ ਕਰੀਆਂ ਲਈਆਂ ਨੇ।
ਹੂੰ ਤਾਰੀ ਦੇ ਕਰੋ ਹੈ।
ਹਾਂ ਜੀ,
ਹੂੰ ਠੀਕ ਹੈ। ਤੇ ਰੁਪਈਏ ਵੀ ਮਨ ਲਾ ਖੁੱਲੀ ਲਾਏ ਹੋਏ ਨੇ ਨਾ ਪੂਰੇ।
ਖੁੱਲੇ ਰੁਪਈਏ ਜੀ, ਖੁੱਲੇ ਰੁਪਈਏ। ਇਹ ਵੀ ਇਹਦੀ ਭੈਣ ਆ ਵੀਰੇ, ਇਹਦੀ ਭੈਣ ਆ ਜੀ।
ਕਿਹਦੀ? ਇਹਦੀ
ਇਹ ਦੇਖ ਲੈ ਵੀਰੇ, ਇਕਤਾਲੀ ਇੰਚ ਹਾਈਟ ਹੈ ਇਹਦੀ ਬੱਠ ਦੀ।
ਇਕਤਾਲੀ ਇੰਚ।
ਹਾਂ ਜੀ, ਉਹਦੀ ਸਕੀ ਭੈਣ ਆ ਜੀ।
ਇਹ ਉਹਦੀ ਭੈਣ ਆ? ਇਹ ਵੀ ਨਹੀਂ ਸੂਈ?
ਨਾ, ਇਹਨੇ ਸੂਆ ਦੇਤਾ ਵੀਰੇ ਐਵੇਂ।
ਦੇਤਾ।
ਹਾਂ, ਉਹਨੇ ਸੂਆ ਦਿੱਤਾ ਨਹੀਂ।
ਕਿੰਨੇ ਦੰਦ ਹੋ ਗਈ ਇਹ?
ਇਹ ਛੇ ਦੰਦ ਹੈ ਵੀ।
ਇਹਨੂੰ ਕਰੀ ਪਰਾਂ।
ਹਾਂ ਜੀ,
ਇਹ ਛੇ ਦੰਦ ਹੋ ਗਈ, ਇਕਤਾਲੀ ਇੰਚ ਤੇ ਬਾਗੀ ਹੈ।
ਹਾਂ ਜੀ,
ਸੂਆ ਦੇਤਾ ਇਹਨੇ?
ਇਹਨੇ ਸੂਆ ਦੇਤਾ ਜੀ।
ਕੀ ਬੱਚੇ ਦੇਤੇ?
ਇਹਨੇ ਦੋ ਮੇਮਣੇ ਪੱਠ ਬੱਕਰਾ ਦਿੱਤਾ ਜੀ ਇਹਦੇ ਘਰੇ ਹੀ ਮੇਮਣੇ।
ਅੱਛਾ, ਇਹ ਕਿੰਨਾ ਦੁੱਧ ਦੇ ਦਿੰਦੀ ਆ?
ਇਹ ਬੱਕਰੀ ਥੱਲੇ ਚਾਰ ਸਾਢੇ ਚਾਰ ਲੀਟਰ ਦੁੱਧ ਆ ਜੀ।
ਠੀਕ ਹੈ।
ਹਾਂ,
ਹੂੰ ਤੇ ਆ ਉਹਦੀ ਮਾਂ ਗਈ ਜਿਹੜੀ ਆਪਾਂ ਫੈਟ ਪੱਠ ਦਿਖਾਈ ਹੈ ਨਾ।
ਆ ਉਹਦੀ ਮਾਂ ਜੀ, ਦੇਖ ਲਓ ਫੈੜ ਪੱਠ ਨਾ, ਉਹਦੀ ਮਾਂ ਜੀ।
ਅੱਛਾ, ਕਿੰਨੇ ਦੰਦ ਹੋ ਗਏ ਇਹ?
ਹਾਂ, ਇਹ ਪੂਰੇ ਅੱਠ ਦੰਦ ਆ ਜੀ।
ਪੂਰੇ ਅੱਠ ਦੰਦ। ਕਿੰਨੇ ਸੂਏ ਲੈ ਲਏ ਤੋਂ?
ਹਾਂ, ਇਹਦਾ ਬੱਕਰੀ ਪੰਜ ਛੇ ਸੂਏ ਦੇਗੀ ਜੀ ਇਹ।
ਅੱਛਾ, ਬਾਈ ਦੇ ਘਰੀ ਦਿੱਤੀ ਆ।
ਬਾਈ ਦੇ ਘਰੇ। ਹਾਂ ਜੀ,
ਹੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਬਾਈ ਨੂੰ ਬੱਕਰੀਆਂ ਰੱਖੇ ਨੂੰ?
ਬਾਈ ਨੂੰ ਹੋ ਗਏ ਘੱਟ ਤੋਂ ਘੱਟ ਦਸ ਸਾਲ ਦਾ ਗੇੜ ਹੋ ਗਿਆ ਬੱਕਰੀਆਂ ਚ ਆਏ ਨੂੰ ਜੀ।
ਅੱਛਾ, ਦਸ ਸਾਲ ਦਾ ਹੋ ਗਿਆ।
ਦਸ ਸਾਲ। ਹਾਂ ਜੀ।
ਹੂੰ ਪਹਿਲਾਂ ਊਂ ਕੀ ਕੰਮ ਸੀ ਬਾਈ ਬਾਈ ਦਾ?
ਬਾਈ ਦਾ ਦੇਖੋ, ਇੱਕ ਤਾਂ ਜ਼ਮੀਨ ਜਾਇਦਾਦ ਦਾ, ਘਰੇ ਘੋੜਿਆਂ ਦਾ ਫਾਰਮ ਆਈ ਜਾਂਦਾ, ਮੱਝਾਂ ਦਾ ਕੰਮ ਆਈ।
ਹੂੰ ਆਹ ਘੋੜਿਆਂ ਦਾ ਫਾਰਮ ਆ। ਹੂੰ
ਹਾਂ ਜੀ, ਜ਼ਮੀਨ ਜਮੂਨ ਦਾ ਕੰਮ ਆ ਬਾਈ ਦਾ, ਆਪਣਾ ਘਰ ਦਾ ਘਰੇਲੂ ਕੰਮ ਆ ਜੀ।
ਠੀਕ ਹੈ।
ਹਾਂ ਜੀ, ਇਹ ਬਾਈ ਸੋਹਣੇ ਤੋਂ ਲਈ ਤੀ, ਇਹ ਬਾਈ ਨੇ ਗਾਹਾਂ ਤੋਂ ਗਾਹਾਂ ਲਈ ਤੀ ਇਹ।
ਇਹ ਬੱਕਰੀ ਕਿਹੜੇ ਘਰੋਂ ਆ ਬਾਈ? ਅੱਛਾ, ਸੋਹਣਾ ਕਿੱਥੋਂ ਵਾਲਾ?
ਹਾਂ ਜੀ, ਸੋਹਣਾ ਬਾਈ ਭੈਣੀ ਵਾਲਾ।
ਭੈਣੀ ਵਾਲੇ ਦੇ ਘਰੋਂ ਹੈ।
ਹਾਂ, ਉਹਦੇ ਘਰੋਂ ਚੱਲੀ ਤੀ ਇਹ ਬੱਕਰੀ, ਉਦੋਂ ਲਈ ਤੀ ਬਾਈ ਨੇ।
ਹੂੰ ਹਾਈਟ ਇਹਦੀ ਵੀ ਹੋਊ ਚਾਲੀ ਦੇ ਕਰੀਬ ਹਨਾ।
ਇਹ ਚਾਲੀ ਪਲੱਸ ਹਾਈਟ ਹੋ ਗਈ ਇਹਦੀ।
ਹੂੰ ਵਧੀਆ ਬੱਕਰੀ ਆ।
ਹਾਂ ਹਾਂ
ਤੇ ਜ਼ਿਆਦਾਤਰ ਲੋਹੀਆਂ ਤੇ ਕਾਲੀਆਂ ਨੇ ਨਾ।
ਹਾਂ ਜੀ।
ਨਹੀਂ।
ਆ ਨਾ ਪਿੱਛੇ ਮੇਲਾ ਹੋ ਕੇ ਹਟਿਆ ਮਢਾਲੀ ਸ਼ਰੀਫ ਜੀ, ਇਹ ਬਾਈ ਨੇ ਉੱਥੋਂ ਬੱਕਰੀ ਲਈ ਹੈ ਜੀ ਇਹ।
ਹੂੰ ਅੱਛਾ,
ਹਾਂ ਜੀ, ਇਹ ਬੱਕਰੀ ਦੇ ਵੀ ਮਰੀਜ਼ ਬਹੁਤ ਹੀ ਲੋਕ, ਕੋਈ ਇਹਦੇ ਬਾਰੇ ਕੁਛ ਕਹਿਣ ਤੇ ਬਾਈ ਨੂੰ ਕੋਈ ਕੁਛ ਕਹਿਣ ਤੇ, ਜਾਣੀ ਤੇ ਬਾਈ ਨੂੰ ਇਹ ਚੰਗੀ ਲੱਗੀ, ਬਾਈ ਨੇ ਮੂੰਹ ਮੰਗੇ ਰੁਪਈਏ ਨਾਲੇ ਲਈ ਹੈ।
ਇਹ ਹਾਂ ਇਹ ਕੀ ਤੋਂ ਲੈਤੀ ਆ? ਇਹ ਕੀ ਤੋਂ ਲੈਤੀ ਆ?
ਇਹ ਬਾਈ ਕਾਲੇ ਤਲਵੰਡੀ ਵਾਲੇ ਤੋਂ।
ਤਲਵੰਡੀ ਵਾਲੇ ਤੋਂ ਹੈ।
ਹਾਂ ਜੀ,
ਠੀਕ ਹੈ। ਇਹ ਕਿਹੜੇ ਖਾਨਦਾਨ ਚ ਆਉਂਦੀ ਆ ਬਈ?
ਇਹ ਵੀ ਇਹਨਾਂ ਰੱਬੋਂ ਵਾਲੀਆਂ ਬੱਕਰੀਆਂ ਚੋਂ ਆਉਂਦੀ ਹੈ ਜੀ।
ਰੱਬੋ ਵਾਲੀਆਂ ਬੱਕਰੀਆਂ ਬਾਈ, ਰੱਬੋ ਵਾਲੀ ਲਾਈਨ ਦਾ ਫੈਨ ਆ ਹੈ।
ਹਾਂ, ਬਸ ਬਸ, ਬਾਈ ਤਾਂ ਕਹਿੰਦਾ ਵੀ ਜਿੰਨੀਆਂ ਰੱਬੋਂ ਵਾਲੀਆਂ ਸਾਰੀਆਂ ਇਕੱਠੀਆਂ ਕਰ ਦੂੰਗਾ ਜੀ।
ਹੂੰ ਹੂੰ
ਜੱਟਾਂ ਦੀਆਂ ਬੱਕਰੀਆਂ ਜੱਟਾਂ ਦੇ ਫਾਰਮ 'ਚ ਅੱਜ ਬੁੱਕਦੀਆਂ ਫਿਰਦੀਆਂ ਨੇ।
ਵਾ ਠੀਕ ਹੈ।
ਹਾਂ ਜੀ,
ਹਾਈਟ ਤਾਂ ਤਕਰੀਬਨ ਸਾਰਿਆਂ ਦੀ ਇੱਕੋ ਜਿਹੀ ਆ ਨਾ।
ਛੋਟੀ ਬੱਕਰੀ ਦਾ ਬਾਈ ਰੱਖਦਾ ਨਹੀਂ ਹੈਗਾ। ਛੋਟੀ ਕਹਿੰਦਾ ਬਾਈ, ਕਹਿੰਦਾ ਆਪਾਂ ਰੱਖਦੇ ਨਹੀਂ ਹੈਗੇ।
ਛੋਟੀ ਰੱਖਦਾ ਚਾਲੀ ਤੋਂ ਉੱਤੇ।
ਚਾਲੀ ਪਲੱਸ ਹਾਈਟ ਦੀਆਂ ਬੱਕਰੀਆਂ ਹੋਣਗੀਆਂ ਬਾਈ ਕੋਲੇ।
ਹੂੰ
ਹਲੇ ਤਾਂ ਬੜੀਆਂ ਬੱਕਰੀਆਂ ਸੀ ਘਰੇ ਵੀ ਛੱਡ ਗਏ ਨਾ, ਉਹ ਵੀ ਵਿੱਚ ਚਾਲੀ ਪਲੱਸ ਤੋਂ ਹਾਈਟ ਤੋਂ ਬਾਹਰ ਨੇ ਜੀ।
ਅੱਛਾ। ਹੂੰ ਹੂੰ ਜਮਾਂ ਪਤਲੇ ਪਿੰਡੇ ਦੀਆਂ ਨੇ ਨਾ ਬਾਈ ਬੁੱਧੂ।
ਹਾਂ ਜੀ, ਜਮਾਂ ਹੀ ਜਮਾਂ ਹੀ ਵੀਰੇ ਜਮਾਂ।
ਹੂੰ ਤੇ ਵੀਡੀਓ ਦੇ ਵਿੱਚ ਤੁਹਾਨੂੰ ਬਾਈ ਕੱਲੀਆਂ ਬੱਕਰੀਆਂ ਦਿਖਾਉਂਦੇ ਆਪਾਂ ਬਾਈ ਦੀਆਂ।
ਹਾਂ।
ਤੇ ਉਹ ਬੱਕਰੇ ਕਿੰਨੇ ਰੱਖੇ ਹੋਏ ਨੇ ਫਾਰਮ ਦੇ ਵਿੱਚ?
ਬੱਕਰੇ ਵੀਰੇ ਬੜੇ ਬਰੀਡਰ ਹੈਗੇ ਆ ਤਿੰਨ, ਜਾਣੀ ਤੇ ਮੇਨ ਬਰੀਡਰ ਇਹ ਲੋਹਾ ਜੀ।
ਤਿੰਨ। ਲੋਹਾ ਇਹ ਮੇਨ ਹੈ, ਬਾਕੀ ਉਹ ਕਿਹੜੇ ਰੰਗ ਦੇ ਨੇ?
ਹਾਂ ਜੀ।
ਕਾਲੇ।
ਇੱਕ ਕਾਲਾ ਜੀ, ਇੱਕ ਲੋਹਾ ਘਰੇ ਹੋਰ।
ਅੱਛਾ, ਇਹ ਬੱਕਰੀ ਬਾਰੇ ਦੱਸੀ।
ਇਹ ਬੱਕਰੀ ਦਾਰ ਤੋਂ ਲਈ ਆ ਬਾਈ, ਸਰੌਦ ਵਾਲੇ ਤੋਂ। ਇਹ ਵੀ ਤਾਰੀ ਦੇ ਘਰੋਂ ਮੇਮਣੀ ਲੈ ਕੇ ਦਾ ਬਾਈ, ਦਾਰ ਸਰੌਦ ਵਾਲਾ।
ਸਰੌਦ। ਅੱਛਾ, ਹਾਂ,
ਇਹ ਬਾਈ ਨੂੰ ਪਸੰਦ ਸੀ, ਇਹ ਵੀ ਕੱਦਾ ਬਾਈ ਇਹਦੇ ਪਰ ਹੋਰ ਵੀ ਬੰਦੇ ਕਈ ਬੰਦੇ ਫਿਰਦੇ ਤੇ।
ਇਹ ਆ ਹੁਣੀ ਲੈਤੀ ਆ ਨਾ, ਥੋੜਾ ਟਾਈਮ ਹੀ ਹੋਇਆ।
ਹਾਂ, ਇਹ ਮੁੱਲਾਂ ਪਰ ਦੁੱਧ ਚੋਈ ਦੇ ਵਿੱਚ ਆਈ ਦੀ ਨਾ ਬੱਕਰੀ, ਇਹ ਬਾਈ ਨੇ ਉੱਥੋਂ ਲਈ ਦੀ ਇਹ।
ਅੱਛਾ, ਇਹ ਕਿੰਨਾ ਦੁੱਧ ਕੀਤਾ ਸੀ ਇਹਨੇ?
ਇਹ ਦੁੱਧ ਬਾਈ ਦਾਰ ਨੂੰ ਇਹ ਪਤਾ ਅਸੀਂ ਨਹੀਂ ਜਾਣਦੇ, ਉਹਦੇ ਨਾਂ ਤੇ ਹੀ ਪਈ ਹੋਈ ਤੇ ਅਸੀਂ ਤਾਂ ਸੌਦਾ ਬਾਅਦ ਚ ਕਰਾਈ ਇਹਦਾ। ਉਹਨੂੰ ਕਹਿਦਾ ਵੀ ਤੈਂ ਚੋਣੀ ਹੈ ਜੀ ਇਹ।
ਅੱਛਾ, ਠੀਕ ਆ।
ਹਾਂ ਜੀ
ਵੀ ਉਹ ਤੋਂ ਅਸਲ ਬਰੀਡ ਵੀ ਦੁੱਧ ਤੇ ਕੰਮ ਕਰਨਾ ਬਾਈ ਨੇ।
ਬਾਈ ਨੇ। ਹਾਂ ਜੀ।
ਹੂੰ, ਠੀਕ ਹੈ। ਤੇ ਬਾਕੀ ਬਾਈ ਦੇ ਕਿਸੇ ਦਿਨ ਬਾਈ ਫਾਰਮ 'ਚ ਚੱਲਾਂਗੇ, ਉਦੋਂ ਜਮਾਂ ਡਿਟੇਲ ਨਾਲ ਬਣਾਵਾਂਗੇ ਵੀਡੀਓ।
ਆ ਵੀ ਲੋਡ
ਤੇ ਹੁਣ ਆ ਬੱਕਰੀਆਂ ਦੇਖ ਲਓ ਵੀ ਜਿੰਨੀਆਂ ਹੈਗੀਆਂ ਇੱਥੇ ਲੈ ਕੇ ਆਏ ਨੇ।
ਆ ਪੱਟ ਠਾਲ ਲੈ, ਉੱਠ ਉੱਠ
ਤੇ ਜਿਹੜੀਆਂ ਵਿੱਚ ਡੱਬੀਆਂ ਜਿਹੀਆਂ ਆ ਗਈਆਂ ਬਈ ਇਹ,
ਬਾਈ। ਆਹ ਡੱਬੀ ਵੀ ਦੇਖ ਲੈ ਬਾਈ, ਤਾਰੀ ਮਾਮੇ ਦੇ ਘਰ ਤੋਂ ਗਈ ਹੋਈ ਆ। ਲਓ ਜੀ।
ਅੱਛਾ, ਇਹ ਡੱਬੀ ਵੀ ਉੱਥੇ ਗਈ ਹੋਈ ਐ।
ਹਾਂ, ਇਹ ਸਿੱਧੀ ਆਪ ਬਾਈ ਨੇ ਘਰੋਂ ਲਈ ਤੀ ਇਹ ਬੱਕਰੀ।
ਹੂੰ, ਅੱਛਾ,
ਫੜ ਤੋਂ
ਇਹ ਵੀ ਤਾਰੀ ਦੇ ਘਰੋਂ ਗਈ ਐ।
ਇਹ ਵੀ ਬਾਈ ਤਾਰੀ ਦੇ ਘਰੋਂ ਗਈ ਹੋਈ ਤੀ।
ਹੂੰ, ਇਹਦੀ ਕੀ ਡਿਟੇਲ ਆ?
ਹਾਂ, ਇਹ ਤੀਏ ਸੂਏ ਆ ਜੀ ਬੱਕਰੀ ਇਹ।
ਕਿੰਨੇ ਸੂਏ ਲੈ ਲਏ ਤੋਂ? ਤੀਜੇ ਸੂਏ ਆ ਹੈ।
ਹਾਂ,
ਹੂੰ, ਬੱਕਰੀ ਦੇਖ ਲਓ ਬਈ, ਵਧੀਆ ਰਾਜੀ ਆ। ਤੇ ਇਹਦੇ ਮੇਮਣੇ ਮੂਮਣੇ ਹੈਗੇ ਉਰੇ ਕਿ ਘਰੇ ਨੇ ਸਾਰੇ?
ਨਾ ਨਾ ਘਰੇ ਮੇਮਣਾ ਅਸੀਂ ਕੋਈ ਨਹੀਂ ਲੈ ਕੇ ਆਏ ਵੀਰੇ, ਸਾਰੇ ਮੇਮਣੇ ਅਸੀਂ ਘਰੇ ਛੱਡ ਕੇ ਆਏ ਬੱਕਰੀਆਂ।
ਅੱਛਾ, ਮੇਮਣੇ ਲੈ ਕੇ ਆਏ।
ਹਾਂ ਜੀ।
ਹੂੰ, ਨਹੀਂ,
ਆ ਵੀ ਬਾਈ ਤਾਰੀ ਤੋਂ ਲੱਤੀ ਦੀ ਪੱਠ ਜੀ, ਇਹ ਪਿੱਛੇ ਹੇਡੋਂ ਦੇ ਮੇਲੇ ਤੇ ਛੇ ਦੰਦ ਪੱਠ ਆ ਜੀ ਇਹ।
ਹੂੰ, ਛੇ ਦੰਦ ਹੈ।
ਹਾਂ ਜੀ।
ਇਹ ਗਾਨੀਆਂ ਫਿਰ ਕਿੱਥੋਂ ਲੈਤੀਆਂ
ਇਹ ਗਾਨੀਆਂ ਬਾਈ ਪਾਕਿਸਤਾਨ ਤੋਂ ਮੰਗਾਈਆਂ ਨੇ ਬਾਈ ਨੇ ਸਪੈਸ਼ਲੀ, ਤੇ ਕੋਈ ਯਾਰ ਮਿੱਤਰ ਗਿਆ ਹੈ ਤਾਂ ਬਾਈ ਮੰਗਾ ਨੂਰ ਮਹਿਲ ਵਾਲਾ, ਉਹਨੇ ਲੈ ਕੇ ਦਿੱਤੀਆਂ ਤੀਆਂ ਤੇ ਬਾਈ ਨੇ ਪੰਜਾਹ ਗਾਨੀਆਂ ਨੂੰ ਹੋਰ ਕਿਹਾ ਉਹਨੂੰ।
ਸਪੈਸ਼ਲ? ਹੂੰ, ਲੈ ਵੀ ਆਹ ਗਾਨੀਆਂ ਦੇਖ ਲਓ। ਹਾਂ, ਅੱਛਾ, ਇਹ ਪਾਕਿਸਤਾਨੀ ਨੇ, ਸਾਰਿਆਂ ਦੇ ਪਾਈਆਂ ਹੋਈਆਂ ਨੇ ਇੱਕੋ ਜੀਆਂ।
ਹਾਂ ਜੀ, ਪਾਕਿਸਤਾਨੀ। ਹਾਂ ਜੀ, ਇੱਕੋ ਜੀਆਂ ਸਾਰੀਆਂ ਦੇ। ਹਾਂ ਜੀ।
ਹੂੰ ਹੂੰ ਮੈਂ ਵੀ ਮਹਾ ਵੀ ਪੁਰਾਣੀਆਂ ਇੱਧਰ ਤਾਂ ਹੁਣ ਇਹ ਰਹੀਆਂ ਨਹੀਂ ਕਿਸੇ ਲਵੇ।
ਇਹਨੂੰ ਛੱਡ ਦੇ।
ਇਹ ਕਿਹੜੇ ਬੱਕਰੇ ਦੀ ਆ ਬਾਈ ਪੱਠ?
ਇਹ ਬਾਈ ਬੱਕਰਾ ਆਪਾਂ ਦੇ ਤਾ ਬਾਈ ਨੂੰ ਦੋ ਲੱਖ ਚਾਲੀ ਹਜ਼ਾਰ ਦਾ ਲੋਹਾ ਬੱਕਰਾ ਮਾਪਾ ਦਿੱਤਾ ਤਾ ਜੀ।
ਤੈਂ ਦਿੱਤਾ? ਹੂੰ,
ਉਹ ਬੱਕਰੇ ਦੀਆਂ ਪੱਠਾਂ ਨੇ ਇਹ ਜੀ।
ਅੱਛਾ,
ਹਾਂ ਜੀ, ਇੱਕ ਆਹ ਪੱਠਾ ਇਹ,
ਇਹ ਤਿੰਨੇ ਨੇ ਹੈ, ਇੱਕ ਮਾਂ ਦੀਆਂ ਨੇ?
ਤਿੰਨੇ ਜੀ। ਇੱਕ ਮਾਂ ਦੀਆਂ ਨਹੀਂ ਹੈਗੀਆਂ ਵੀਰੇ, ਹੈਗੀਆਂ ਅਲੱਗ ਅਲੱਗ ਨੇ, ਆਪਾਂ ਦੋ ਘਰੇ ਵੀ ਨੇ ਹੈਗੀਆਂ ਤਾਂ ਇਹ ਇਕੱਠੀਆਂ ਨੇ, ਜਾਂਦੇ ਰਾਤ ਗੱਡੀ ਕਾਰਨ ਕਰਕੇ ਕਿ ਮੀਂਹ ਕਰਕੇ ਅਸੀਂ ਵੀ ਘੱਟੇ ਲੈ ਕੇ ਆਏ ਪਾ ਕੇ।
ਅੱਛਾ, ਦੋ ਘਰੇ ਵੀ ਨੇ। ਠੀਕ ਆ। ਲੈ ਬਈ ਮੂੰਹ ਮੱਥਾ ਦੇਖੋ ਬਈ ਇਹਨਾਂ ਦਾ ਵੀ ਕਿੰਨਾ ਚੰਗਾ ਗਾ।
ਹਾਂ ਜੀ,
ਤੇ ਇਹ ਤੈਂ ਦਿੱਤਾ ਸੀ ਬੱਕਰਾ?
ਇਹ ਆਪਾਂ ਦਿੱਤਾ ਤਾਂ ਬਾਈ ਨੂੰ ਜੀ ਦੋ ਲੱਖ ਚਾਲੀ ਹਜ਼ਾਰ ਦਾ।
ਹੂੰ, ਤੇ ਤੇਰੇ ਘਰੋਂ ਵੀ ਗਈਆਂ ਹੋਈਆਂ ਨੇ ਪੱਠਾਂ?
ਹਾਂ ਜੀ, ਆਪਣੇ ਕੋਲੋਂ ਵੀ। ਹਾਂ, ਇਹ ਬਾਈ ਨੇ ਉਹ ਫਿਰ ਬੱਕਰਾ ਵੇਚਤਾ ਤਾਂ ਪੂਨੇ 'ਚ ਭੋਲੇ ਵਾਲੇ ਬੰਦਿਆਂ ਨੂੰ, ਉਹ ਉੱਥੇ ਮਹਾਰਾਸ਼ਟਰ ਚਲੇ ਗਿਆ ਤਾਂ ਫਿਰ ਬੱਕਰਾ ਪੂਨੇ 'ਚ।
ਅੱਛਾ, ਹੂੰ, ਠੀਕ ਹੈ।
ਹਾਂ ਜੀ,
ਲਓ ਵੀ ਬਈ ਬਰੀਡ ਬਾਈ ਲਵੇ ਚੰਗੀ ਆ ਤੇ ਬਾਕੀ ਪੈਸੇ ਵੀ ਚੰਗੀ ਲੱਗੇ ਹੋਏ ਨੇ।
ਇੱਕ ਵਾਰੀ ਬੱਕਰਾ ਲੈ ਕੇ ਫੇਰ ਦੁਬਾਰਾ।
ਤੂੰ ਘੋੜਿਆਂ ਦਾ ਕੰਮ ਵੀ ਆ ਹੈ?
ਹਾਂ, ਘੋੜਿਆਂ ਦਾ ਜੀ। ਇਹ ਬਾਈ ਦਾ ਮੁੰਡਾ ਜੀ, ਇਹਨੂੰ ਘੋੜਿਆਂ ਦਾ ਸ਼ੌਂਕ ਆ ਜੀ ਜ਼ਿਆਦਾ ਹੁਣ।
ਅੱਛਾ, ਲੈ ਬਾਈ ਨਾਲ ਕਰਦੇ ਆ ਬਾਈ ਗੱਲਬਾਤ ਮਾੜੀ ਜੀ।
ਹਾਂ,
ਬਾਈ ਕੀ ਨਾਂ ਗਾ?
ਮਨਦੀਪ ਸਿੰਘ ਨਾਮ ਹੈ ਵੀਰ।
ਅੱਛਾ ਬਾਈ, ਤੈਨੂੰ ਬੱਕਰੀਆਂ ਦਾ ਸ਼ੌਂਕ ਆ ਘੋੜਿਆਂ ਦਾ?
ਵੀਰ, ਪਹਿਲਾਂ ਤਾਂ ਘੋੜਿਆਂ ਦਾ ਸ਼ੌਂਕ ਸੀਗਾ, ਹੁਣ ਗਾਹਾਂ ਗਾਹਾਂ ਆਪਾਂ ਬੱਕਰੀਆਂ ਤੇ ਵੀ ਕੰਮ ਕਰ ਰਹੇ ਆ।
ਹੂੰ। ਅੱਛਾ, ਬੱਕਰੀਆਂ ਤੇ ਵੀ ਕਰੀ ਜਾਂਦੇ ਹੋ ਹੈਂ?
ਹਾਂਜੀ।
ਠੀਕ ਹੈ। ਤੇ ਫਿਰ ਹੁਣ ਨਾਲ ਵੀ ਫਾਰਮ ਦੇ ਵਿੱਚ ਕੰਮ ਕਰਾਉਂਦੇ ਹੋ ਜਾਂ ਬੰਦੇ ਬੰਦੇ ਰੱਖੇ ਹੋਏ ਨੇ, ਕਿਵੇਂ ਆ?
ਨਹੀਂ, ਬੰਦੇ ਵੀ ਰੱਖੇ ਹੋਏ ਆ, ਆਪ ਵੀ ਕੰਮ ਕਰਾਉਂਦੇ ਗੈਲ ਹੋ ਕੇ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨੀਆਂ ਬੱਕਰੀਆਂ ਦਾ ਟਾਰਗੇਟ ਆ ਬਾਈ ਫਾਰਮ ਦੇ ਵਿੱਚ ਵੀ ਕਰਨੀਆਂ ਨੇ ਆਪਾਂ?
ਵੀਰ, ਪੰਜ ਸੌ ਬੱਕਰੀ ਦਾ ਟਾਰਗੇਟ ਹੈ।
ਵੀ ਸਾਰੀਆਂ ਚੰਗੀਆਂ ਹੋਣ ਜਿਵੇਂ ਆ ਨੇ?
ਹਾਂਜੀ, ਐਨ ਚੰਗੀਆਂ ਚੰਗੀਆਂ ਰੱਖਣੀਆਂ ਜੀ, ਬਰੀਡ ਤੇ ਕੰਮ ਕਰਨਾ ਆਪਾਂ ਨੇ, ਐਨ ਵਧੀਆ ਕੁਆਲਿਟੀ ਉਹ ਰੱਖਣੀ ਆਪਾਂ ਨੇ।
ਹੂੰ ਹੂੰ। ਅੱਛਾ, ਘੋੜੀਆਂ ਕਿਵੇਂ, ਘੋੜੀਆਂ ਕਿੰਨੀਆਂ ਕੁ ਨੇ?
ਘੋੜੀਆਂ ਵੀਰ ਹੈਗੀ ਚਾਰ ਪੰਜ ਆਪਣੇ ਕੋਲ, ਚੰਗੀਆਂ ਘੋੜੀਆਂ ਵੀਰ।
ਚੰਗੀਆਂ ਨੇ? ਕਿਹੜੀ ਲਾਈਨ ਦੀਆਂ ਨੇ ਘੋੜੀਆਂ?
ਆਪਣੇ ਕੋਲ ਵੀਰ ਨੌਕਰੀ ਘੋੜੀ ਹੈ ਪਾਰਸ ਲੈਣ ਦੀ।
ਅੱਛਾ।
ਪਾਰਸ ਘੋੜਾ ਸੀਗਾ ਇੰਦਰ ਬਾਈ ਤੁੰਗ ਕੋਲ, ਉਹਦੀ ਬਸ਼ੇਰੀ ਲਈ ਸੀਗੀ ਆਪਾਂ, ਉਹ ਪੈਂਹਠ ਪਲੱਸ ਹਾਈਟ ਕਰ ਗਈ ਜੀ ਹੁਣ।
ਹਾਂ। ਹੂੰ। ਠੀਕ ਹੈ।
ਹਾਂਜੀ।
ਤੇ ਚਾਰ ਘੋੜੀਆਂ ਨੇ ਤੁਹਾਡੇ ਲਵੇ
ਹਾਂਜੀ।
ਤੇ ਨਾ ਬੱਕਰੇ ਦਾ ਵੀਰੇ ਦੇਖੀ ਕਿਹੜਾ ਦੱਸਣ ਦਾ ਕਾਰਨ ਇਹੀ ਹੈ, ਜਿੰਨਾ ਲੋਕ ਕਹਿੰਦੇ ਆ ਵੀ ਬੱਕਰੇ ਦਾ ਕੱਦ ਐਡਾ ਬੜਾ ਹੈ ਨਹੀਂ, ਵੀ ਅਸੀਂ ਪਹਿਲਾਂ ਵੀਡੀਓ ਦੇ ਵਿੱਚ ਕਿਹਾ ਤਾਂ ਵੀ ਅੜਤਾਲੀ ਉਣੰਜਾ ਇੰਚ ਦਾ, ਤਾਂ ਹੁਣ ਲੋਕ ਦੱਸ ਦੇਣਗੇ ਕਮੈਂਟ, ਬਾਕੀ ਜਿਹੜੇ ਵੀਰਾਂ ਨੇ ਹੁਣ ਦੇਖਿਆ ਉਹਨਾਂ ਨੂੰ ਪਤਾ ਹੋਊਗਾ ਵੀ ਕਿੰਨਾ ਹੈ।
ਵੀ ਕਿੰਨਾ ਹੈਗਾ ਨਾ? ਹੂੰ।
ਹਾਂ, ਕਈ ਬੰਦਿਆਂ ਨੇ ਤਾਂ ਨਾ ਬਾਈ ਦਾ ਇਹੋ ਜਿਹਾ ਮਜ਼ਾਕ ਬਣਾਇਆ ਵੀ ਦਸ ਬੱਕਰੀਆਂ ਇੱਕ ਬੱਕਰੇ ਵੱਟੇ ਬਾਈ ਨੂੰ ਕਿੱਲਾ ਜ਼ਮੀਨ ਦਾ ਕਹਿੰਦਾ ਵੀ ਬਾਈ ਸਾਡੇ ਨੌ ਕਰਾਉਂਦਾ।
ਅੱਛਾ।
ਉਹ ਬਾਈ ਕਹਿੰਦਾ ਸਾਨੂੰ ਸਾਬਤ ਕਰਕੇ ਕਹਿ ਦੇਵੇ ਕੋਈ ਬੰਦਾ ਦਸ ਬੰਦਿਆਂ ਦੇ ਵਿੱਚ ਵੀ ਅਸੀਂ ਕਿੱਲਾ ਜ਼ਮੀਨ ਦਾ ਦਿੰਦੇ ਆ, ਪੰਜ ਕਰੋੜ ਦਾ ਕਿੱਲਾ ਬਾਈ ਕਹਿੰਦਾ ਸਾਡੇ ਪਿੰਡ ਵੀ ਇੱਕ ਵਾਰ ਵੀ ਕਹਾ ਦੇਵੇ ਕੋਈ ਬੰਦਾ ਡੇਢ ਕਿੱਲਾ ਦੇਵਾਂਗੇ ਬਾਈ ਕਹਿੰਦਾ ਆਪਾਂ।
ਹੂੰ। ਅੱਛਾ, ਉਹੀ ਕਹਿ ਦਿੰਦੇ ਸੀ।
ਹਾਂ, ਵੀਡੀਓ ਦੇ ਵਿੱਚ ਤਾਂ ਹਰੇਕ ਕਹਿੰਦਾ ਸਾਡੀ ਸੱਤ ਲੀਟਰ ਦੁੱਧ ਦਿੰਦੀ ਹੈ।
ਹੂੰ।
ਬਾਈ ਕਹਿੰਦਾ ਸੱਤ ਲੀਟਰ ਦੁੱਧ ਅਸੀਂ ਚੋ ਕੇ ਲਵਾਂਗੇ, ਬੱਕਰੀ ਵੀ ਦੇਖਾਂਗੇ, ਕੱਦ ਕਾਠ ਵੀ ਦੇਖਾਂਗੇ, ਉਹਨੂੰ ਸੱਤ ਲੱਖ ਦੀ ਉਹ ਖਰੀਦਾਂਗੇ ਬਾਈ ਕਹਿੰਦਾ।
ਠੀਕ ਹੈ।
ਲੱਖ ਰੁਪਏ ਲੀਟਰ ਦੁੱਧ ਦਾ, ਦੋ ਟਾਈਮਾਂ ਦੀ ਚੁਆਈ ਸੱਤ ਲੀਟਰ ਬੰਦਾ ਦੁੱਧ ਚੋ ਕੇ ਕਹਿ ਦੇਵੇ ਦੇ ਦੇਵੇ, ਸੱਤ ਲੱਖ ਦੀ ਬਾਈ ਕਹਿੰਦਾ ਬੱਕਰੀ ਲਵਾਂਗੇ। ਪੂਰੇ ਮੇਲੇ ਕੋਈ ਵੀ ਬੰਦਾ ਕਹਿ ਦੇਵੇ ਵੀ ਅਸੀਂ ਸੱਤ ਲੀਟਰ ਚੋ ਕੇ ਦੇ ਦਾਂਗੇ।
ਦੁੱਧ ਸੱਤ ਲੀਟਰ ਹੋਵੇ।
ਹਾਂ, ਅਸੀਂ ਉੱਥੇ ਹੀ ਆ ਜਾਂਗੇ ਬਾਈ ਦੇ ਘਰੇ ਜਾ ਕੇ ਜਿਹਦੇ ਜਿਹੜਾ ਵੀਰ।
ਜੇ ਜੇ ਦੁੱਧ ਘੱਟ ਹੋਵੇ? ਹਾਂ ਬਾਈ ਬੁੱਧੂ, ਜੇ ਮੈਂ ਕਿਹਾ ਦੁੱਧ ਘੱਟ ਹੋਵੇ?
ਹਾਂਜੀ, ਦੁੱਧ ਘੱਟ ਵੀਰੇ ਆਪਾਂ ਨੇ ਸੱਤ ਲੀਟਰ ਕਹਿੰਦੇ ਆ, ਜਿਵੇਂ ਅਗਲੇ ਕਹਿ ਦਿੰਦੇ ਆ ਵੀ ਵੀਡੀਓ ਦੇ ਵਿੱਚ ਤਾਂ ਹਰੇਕ ਕਹਿੰਦਾ ਵੀਰੇ ਸਾਡੀ ਸੱਤ ਲੀਟਰ ਦਿੰਦੀ ਹੈ, ਜਾਂ ਭਾਂਡੇ 'ਚ ਪੈਂਦਾ ਫੇਰ ਪਤਾ ਲੱਗਦਾ, ਭਾਂਡੇ ਨੂੰ ਦੱਸਣਾ ਉਹਦਾ ਵੀ ਹਾਂ ਸੱਤ ਲੀਟਰ ਦਿੰਦੀ ਹੈ ਕਿ ਕਿੰਨਾ ਦਿੰਦੀ ਹੈ।
ਹੂੰ। ਹਾਂ। ਹੂੰ ਹੂੰ।
ਸੱਤ ਲੀਟਰ ਦਾ ਦੁੱਧ ਦਾ ਅਸੀਂ ਸੱਤ ਲੱਖ ਰੁਪਈਆ ਦੇਵਾਂਗੇ। ਬੱਕਰੀ ਨਾ ਸੱਤ ਲੀਟਰ ਦੁੱਧ ਦੋ ਟਾਈਮ ਦਾ ਸਹੀ ਚਵਾ ਦੇਵੇ ਬੰਦਾ, ਤਿੰਨ ਚੁਆਈਆਂ ਚੋਵਾਂਗੇ, ਇੱਕ ਖਾਲੀ ਕਰਨੀ, ਦੋ ਮਿਣਤੀ ਦੀਆਂ।
ਠੀਕ ਹੈ।
ਹਾਂ ਜੀ, ਘਰੇ ਅਗਲੇ ਦੇ ਅਗਲੇ ਦੇ ਘਰੇ ਚੋਵਾਂਗੇ।
ਅਗਲੇ ਦੇ ਘਰੇ? ਠੀਕ ਹੈ।
ਹਾਂ
ਲੈ ਬਈ, ਜੇ ਕਿਸੇ ਲਵੇ ਹੈਗੀ ਤਾਂ ਦੱਸਿਓ ਵੀ ਫਿਰ ਇਹ ਚੋ ਕੇ ਤੁਹਾਨੂੰ ਸੱਤ ਲੱਖ ਰੁਪਇਆ ਦੇ ਜਾਣਗੇ ਜੇ ਤੁਹਾਡੀ ਬੱਕਰੀ ਨੇ ਸੱਤ ਕਿਲੋ ਦੁੱਧ ਦੇਤਾ।
ਹਾਂ ਜੀ,
ਹੂੰ। ਤੇ ਠੀਕ ਆ ਬੁੱਧੂ ਬਾਈ, ਬਹੁਤ ਬਹੁਤ ਧੰਨਵਾਦ। ਕਿਸੇ ਦਿਨ ਫਾਰਮ 'ਚ ਮਿਲਦੇ ਆਂ, ਉਹਦੇ ਆਪਾਂ ਵਧੀਆ ਡਿਟੇਲ ਨਾਲ ਵੀਡੀਓ ਬਣਾਵਾਂਗੇ।
ਠੀਕ ਹੈ ਜੀ, ਠੀਕ ਹੈ। ਤੁਹਾਨੂੰ ਫਾਰਮ ਚ ਆਇਓ ਜਰੂਰ ਜੀ, ਜਰੂਰ।
ਆਹ ਵੀਡੀਓ ਤਾਂ ਬਾਈ ਜਾਨਵਰ ਦਿਖਾਤੇ ਤੁਹਾਨੂੰ ਵੀ ਕੀ ਗੱਲਬਾਤ ਆ ਸਾਰੀ।
ਠੀਕ ਠੀਕ ਹੈ ਜੀ,
ਤੇ ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।